ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇਸ ਚੈਨਲ ਤੇ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਤੇ ਅੱਜ ਦੀ ਵੀਡੀਓ ਹੈ bhaiguriqbalsingh ਜੀ ਦੀ। ਤੇ ਫਿਰ ਚਲੋ ਵਧਦੇ ਹਾਂ ਅੱਜ ਦੀ ਵੀਡੀਓ ਦੇ ਵੱਲ।
ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਏਗਾ। ਸਤਿਗੁਰੂ ਕਹਿੰਦੇ ਹੁਣ ਫਿਰ ਕਿਧਰੇ ਮੈਂ ਤੇ ਕਿਧਰੇ ਮੇਰੀਆਂ ਫੌਜਾਂ ਡਿਊਟੀ ਦਿੰਦੀਆਂ। ਕੋਈ ਵੀ ਮਸਲਾ ਨਾ ਤੁਸੀਂ ਚਿੰਤਾ ਲਾਈ ਜੋ ਕਿਵੇਂ ਹੋਏਗਾ ਕਿਵੇਂ ਹੋਏਗਾ, ਤੇ ਕਦੀ ਤੁਹਾਡੀ ਚਿੰਤਾ ਲਾਣ ਨਾਲ ਜਿਹੜਾ ਨਾ ਉਹ ਮਸਲਾ ਨਹੀਂ ਹੱਲ ਹੋਏਗਾ। ਕਹਿੰਦੇ ਉਸ ਵੇਲੇ ਜਦੋਂ ਜਿਸ ਗੱਲ ਦੀ ਤੇਰੇ ਅੰਦਰ ਚਿੰਤਾ ਆਈ ਏ, ਤੂੰ ਬਾਣੀ ਦਾ ਨੇਮ ਸ਼ੁਰੂ ਕਰ ਦੇ, ਤੂੰ ਬਾਣੀ ਦਾ ਪੱਲਾ ਫੜੇਂਗਾ, ਗੁਰੂ ਗੋਬਿੰਦ ਸਿੰਘ ਜੀ ਤੇਰੀ ਚਿੰਤਾ ਨੂੰ ਦੂਰ ਕਰਨ ਦੀ ਬਿੱਧ ਬਣਾਣੀ ਸ਼ੁਰੂ ਕਰ ਦੇਣਗੇ। ਬਾਣੀ ਮਹਾਰਾਜ ਕਹਿੰਦੇ ਮੇਰਾ ਰੂਪ ਹੈ, ਜਦੋਂ ਤੂੰ ਇਹਦਾ ਪੱਲਾ ਫੜਦਾ ਫਿਰ ਮੈਂ ਕਾਰਵਾਈ ਪੈਣੀ ਪੈਂਦੀ। ਬਾਣੀ ਗੁਰੂ, ਗੁਰੂ ਹੈ ਬਾਣੀ। ਹੁਣ ਤੁਹਾਡੇ ਨੂੰਹ ਪੁੱਤਰ ਪਟਿਆਲੇ ਜਾ ਰਹੇ ਆ, ਬਾਈ ਰੋਡ ਜਾ ਰਹੇ ਆ, ਤੁਹਾਨੂੰ ਚਿੰਤਾ ਆਈ ਜਾਵੇ ਕੋਈ ਰਸਤੇ ਦਾ ਸਫ਼ਰ ਠੀਕ ਹੋ ਜੇ, ਉਹਨਾਂ ਦੀ ਕਾਰ ਕਿਤੇ ਲੱਗ ਨਾ ਜਾਵੇ, ਠੀਕ ਠਾਕ ਪਹੁੰਚ ਜਾਣ। ਤੁਹਾਡੇ ਸੋਚਣ ਨਾਲ ਕੁਝ ਨਹੀਂ ਹੋਏਗਾ, ਧਿਆਨ ਦੇਣਾ। ਹੁਣ ਤੁਹਾਡੇ ਅੰਦਰ ਆ ਰਿਹਾ ਖਿਆਲ ਵੀ ਨੂੰਹ ਪੁੱਤਰ ਨਿਕਲੇ ਨੇ, ਪਟਿਆਲੇ ਗਏ ਨੇ, ਅੰਮ੍ਰਿਤਸਰ ਤੋਂ ਤੁਰੇ ਨੇ, ਠੀਕ ਠਾਕ ਪਹੁੰਚ ਜਾਣ। ਜਦੋਂ ਤੁਸੀਂ ਗੁਟਕਾ ਸਾਹਿਬ ਲੈ ਕੇ ਤੇ ਜਪਜੀ ਸਾਹਿਬ ਦਾ ਮਨ 'ਚ ਸੋਚਦੇ ਹੋ ਇੱਕ ਪਾਠ ਕਰਾਂ, ਠੀਕ ਠਾਕ ਪਹੁੰਚ ਜਾਣ, ਇਹ ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ। ਤੁਸੀਂ ਜਪਜੀ ਸਾਹਿਬ ਸ਼ੁਰੂ ਕਰੋਗੇ, ਤੁਹਾਡੇ ਨੂੰਹ ਪੁੱਤਰ ਦੀ ਕਾਰ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਏਗਾ।
waheguru
ਮਹਾਰਾਜ ਕਹਿੰਦੇ ਜਦੋਂ ਤੂੰ ਗੁਟਕਾ ਫੜ ਲਿਆ, ਜਦੋਂ ਤੂੰ ਬਾਣੀ ਦਾ, ਜੇ ਨਿਰੀ ਚਿੰਤਾ ਲਾਏਗਾ ਨਹੀਂ, ਜਦੋਂ ਤੂੰ ਬਾਣੀ ਦਾ ਸਹਾਰਾ ਲੈ ਲਿਆ ਨਾ, ਤੇ ਸਤਿਗੁਰੂ ਕਹਿੰਦੇ ਹੁਣ ਫਿਰ ਕਿਧਰੇ ਮੈਂ ਤੇ ਕਿਧਰੇ ਮੇਰੀਆਂ ਫੌਜਾਂ ਡਿਊਟੀ ਦਿੰਦੀਆਂ। ਕਿਉਂ? ਬਾਣੀ ਗੁਰੂ ਤੂੰ ਜਦੋਂ ਬਾਣੀ ਦਾ ਸਹਾਰਾ ਲੈਣਾ, ਗੁਰੂ ਗੋਬਿੰਦ ਸਿੰਘ ਕਹਿੰਦੇ ਫਿਰ ਮੇਰਾ ਸਹਾਰਾ ਹੈ।
ਗੁਰੂ ਹੈ।
ਆ ਜਿਹੜੀਆਂ ਮੈਡੀਕਲ ਦੀਆਂ ਸੀਟਾਂ ਮਿਲਦੀਆਂ ਨੇ, ਤੁਹਾਡੀ ਸੰਗਤ ਦਾ ਇੱਕ ਪਰਿਵਾਰ, ਉਹਨਾਂ ਦਾ ਬੱਚਾ ਨੇਪਾਲ, ਉਹਨੂੰ ਸੀਟ ਮਿਲੀ, ਉਹ ਫਿਰ ਮਾਇਆ ਭੇਜਣੀ ਪੈਂਦੀ ਏ, ਸੀਟ ਹੁੰਦੀ 2 ਲੱਖ 3 ਲੱਖ, ਉਹ ਥੋੜ੍ਹੀ ਉਹਨਾਂ ਕੋਲੋਂ ਭੇਜਣ ਵਿੱਚ ਦੇਰੀ ਹੋ ਗਈ ਤੇ ਉਹਨਾਂ ਨੂੰ ਨੇਪਾਲ ਤੋਂ ਫੋਨ ਆਇਆ ਕਲਰਕ ਦਾ ਕਿ ਤੁਹਾਡੇ ਬੱਚੇ ਦੀ ਸੀਟ ਕੈਂਸਲ ਹੋ ਗਈ ਹੈ।
ਮੈਨੂੰ ਫੋਨ ਕੀਤਾ ਵੀ ਕਹਿੰਦੇ ਬੜੀ ਮੁਸ਼ਕਲ ਸੀਟ ਮਿਲੀ ਸੀ ਤੇ ਅਸੀਂ ਇੰਤਜ਼ਾਮ ਕਰਦੇ ਪਏ ਹਾਂ। ਇੰਤਜ਼ਾਮ ਔਖਾ ਹੁੰਦਾ ਕਈ ਵਾਰੀ 2-4 ਲੱਖ ਦਾ, ਤੇ ਸੀਟ ਕੈਂਸਲ ਹੋ ਗਈ ਹੈ। ਫੋਨ ਆਇਆ, ਕਿਵੇਂ ਕਰੀਏ? ਮੈਂ ਕਿਹਾ ਇੱਕ ਕੰਮ ਕਰੋ ਬਈ, ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕਰ ਦਿਓ। 5 ਪਾਠ ਸੁਖਮਨੀ ਸਾਹਿਬ ਜੀ ਦੀ ਹਾਜ਼ਰੀ ਲਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਬੇਨਤੀ ਕਰੋ ਕਿ ਮਹਾਰਾਜ ਤੇਰੇ ਆ, ਕਿਰਪਾ ਕਰ। ਮੈਂ ਕਿਹਾ ਇਹ 5 ਪਾਠ ਕਰਕੇ ਤੇ ਮਨ 'ਚ ਧਾਰ ਲਓ, ਇੱਕ ਰਿਕੁਐਸਟ ਦਾ ਫੋਨ ਕਰਨਾ ਵੀ ਉਹਨਾਂ ਨੂੰ ਰਿਕੁਐਸਟ ਪਾਣੀ ਫੋਨ ਤੇ ਬਈ ਆ ਰਹੇ ਆ ਕੱਲ, ਰਿਕੁਐਸਟ ਇੱਕ ਦਿਨ ਰੁਕ ਜਾਓ। ਜਦੋਂ ਉਹਨਾਂ ਨੇ ਆਪਣੇ ਘਰ 5 ਪਾਠ ਸੁਖਮਨੀ ਸਾਹਿਬ ਜੀ ਦੀ ਬੜੇ ਪ੍ਰੇਮ ਸ਼ਰਧਾ ਨਾਲ ਹਾਜ਼ਰੀ ਲਾਈ, ਉਹ ਹਾਜ਼ਰੀ ਲਾ ਕੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਅਰਦਾਸ ਕਰਕੇ ਜਦੋਂ ਫੋਨ ਕੀਤਾ ਨਾ ਰਿਕੁਐਸਟ ਲਈ, ਤੇ ਜਦੋਂ ਫੋਨ ਕੀਤਾ ਤੇ ਕਲਰਕ ਪਤਾ ਕੀ ਕਹਿੰਦਾ? ਕਹਿੰਦਾ ਵੀ ਮੈਨੂੰ ਆਰਡਰ ਆ ਗਏ ਨੇ, ਉਹਨਾਂ ਵੱਲੋਂ ਹੁਕਮ ਆ ਗਿਆ ਅਫਸਰ ਵੱਲੋਂ ਕਿ ਇਹਨਾਂ ਦੀ ਫਾਈਲ ਘਰ ਲੈ ਕੇ ਆ, ਸੀਟ ਕੈਂਸਲ ਕਰਨੀ, ਇਹਨਾਂ ਦੀ ਮਾਇਆ ਨਹੀਂ ਪਹੁੰਚੀ। ਧਿਆਨ ਦੇਣਾ। ਤੇ ਕਹਿੰਦਾ ਮੈਂ ਘਰ ਜਾ ਰਿਹਾ ਸਾਂ ਫਾਈਲ ਲੈ ਕੇ ਤੇ ਮੇਰੀ ਗੱਡੀ ਖਰਾਬ ਹੋ ਗਈ। ਉਹ ਕਲਰਕ ਕਹਿੰਦਾ ਮੈਂ ਫਾਈਲ ਘਰ ਲੈ ਕੇ ਜਾ ਰਿਹਾ ਸਾਂ ਅਫਸਰ ਤੇ ਮੇਰੀ ਗੱਡੀ ਪੈਂਚਰ ਹੋ ਗਈ ਤੇ ਮੈਂ ਹੁਣ ਕੱਲ ਫਾਈਲ ਖੜਨੀ ਏ, ਗੱਡੀ 'ਚ ਨੁਕਸ ਪੈ ਗਿਆ, ਪਹੁੰਚ ਨਹੀਂ ਸਕਿਆ। ਤੇ ਅਜੇ ਸਿਰਫ ਉਹਨੇ ਕਿਹਾ ਕੈਂਸਲ ਕਰਨੀ, ਅਜੇ ਫਾਈਲ ਤੇ ਸਾਈਨ ਨਹੀਂ ਹੋਏ। ਧਿਆਨ ਦੇਣਾ। ਮੈਨੂੰ ਫੋਨ ਤੇ ਦੱਸਦੇ ਐ ਵੀ ਉਹਦੀ ਗੱਡੀ ਪੈਂਚਰ ਹੋ ਗਈ, ਉਹ ਜਾ ਨਹੀਂ ਪਾਇਆ। ਹੁਣ ਤੁਸੀਂ ਸਮਝ ਲੈਣਾ ਵੀ ਗੱਡੀ ਕਿਹਨੇ ਪੈਂਚਰ ਕੀਤੀ ਹੈ। ਹੁਣ ਉੱਥੇ ਕਿਹਨੇ ਨਹੀਂ ਜਾਣ ਦਿੱਤਾ। ਇਧਰ ਸੁਖਮਨੀ ਸਾਹਿਬ ਸ਼ੁਰੂ ਹੋ ਗਈ, ਉਦੋਂ ਗੁਰੂ ਗੋਬਿੰਦ ਸਿੰਘ ਕਹਿੰਦੇ ਵੀ ਬਚਾ ਲਓ ਇਹਨੂੰ, ਕੋਈ ਹੈ। ਇਹਨੂੰ ਕਹਿੰਦੇ ਬਾਣੀ ਗੁਰੂ
ਗੁਰੂ ਹੈ
ਮੈਨੂੰ ਅਗਲੇ ਦਿਨ ਕਹਿੰਦੇ ਅਸੀਂ ਇੰਤਜ਼ਾਮ ਕਰ ਲਿਆ, ਫੜ ਲਿਆ ਤੇ ਹੁਣ ਚੱਲੇ ਆ ਨੇਪਾਲ। ਤੇ ਕਹਿੰਦੇ ਅਫਸਰ ਮੰਨ ਜਾਏਗਾ? ਮੈਂ ਕਿਹਾ ਉਸੇ ਤਰ੍ਹਾਂ 5 ਪਾਠ ਸੁਖਮਨੀ ਸਾਹਿਬ ਜੀ ਦੇ ਹਾਜ਼ਰੀ ਲਾ ਕੇ ਨਿਕਲੋ, ਰਸਤੇ 'ਚ ਚੌਪਈ ਸਾਹਿਬ ਪੜ੍ਹਦੇ ਜਾਓ ਤੇ ਵਿਸ਼ਵਾਸ ਰੱਖੋ, ਜਿਹੜਾ ਉਹਨਾਂ ਦੀ ਗੱਡੀ ਖਰਾਬ ਕਰਕੇ ਫਾਈਲ ਰੋਕ ਸਕਦਾ ਉਹ ਅਫਸਰ ਦਾ ਮਨ ਵੀ ਬਦਲਾ ਸਕਦਾ।
ਵਾਹਿਗੁਰੂ।
ਜੇ ਉਹ ਕਰ ਸਕਦਾ ਤੇ ਅਗਲੀ ਕਾਰਵਾਈ ਵੀ ਪਾ ਸਕਦਾ। ਆਖੋ satnam.
ਵਾਹਿਗੁਰੂ।
ਇਹ ਮੈਂ ਸਤਿਗੁਰ ਦੀ ਹਜ਼ੂਰੀ 'ਚ ਕਹਿ ਰਿਹਾ, ਇੱਕ ਸੁਖਮਨੀ ਸਾਹਿਬ ਨਾਲ ਉਹ ਸਾਰੇ ਆਰਡਰ, ਸਾਰਾ ਕੰਮ ਹੀ ਚੇਂਜ, ਅਫਸਰ ਹੀ ਮੰਨ ਗਿਆ, ਸਾਰੀ ਕਾਰਵਾਈ ਸਿੱਧੀ। ਕਿਵੇਂ ਨਾ ਕਹੀਏ, ਬਾਣੀ ਗੁਰੂ ਜਦੋਂ ਤੁਸੀਂ ਸੁੱਕੀ ਚਿੰਤਾ ਲਾਉਂਦੇ ਹੋ, ਗੁਰੂ ਕਹਿੰਦਾ ਲਾਈ ਜਾ।
ਗੁਰੂ ਹੈ।
ਜਦੋਂ ਤੂੰ ਫਿਰ ਬਾਣੀ ਦਾ ਸਹਾਰਾ ਲੈਣਾ ਤੇ ਸਤਿਗੁਰੂ ਕਹਿੰਦੇ ਫਿਰ ਮੈਂ ਬੋੜਨਾ ਵਾਂ। ਆਖੋ satnam.
ਸ੍ਰੀ waheguru.
ਸਤਿਗੁਰੂ ਕਹਿੰਦੇ ਹੁਣ ਫਿਰ ਕਿਧਰੇ ਮੈਂ ਤੇ ਕਿਧਰੇ ਮੇਰੀਆਂ ਫੌਜਾਂ ਡਿਊਟੀ ਦਿੰਦੀਆਂ।
ਸੋ ਅੱਜ ਦੀ katha ਤੁਸੀਂ ਸੁਣੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇ ਲਾਸਟ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।